ਰਾਮ ਰਾਮ ਦੋਸਤੋ, ਸਭ ਦਾ ਸਵਾਗਤ ਹੈ। ਜਦੋਂ ਅਸੀਂ ਹਿੰਦੀ ਫਿਲਮਾਂ ਦੀ ਸਭ ਤੋਂ ਸੋਹਣੀ ਅਭਿਨੇਤਰੀ ਦੀ ਗੱਲ ਕਰਦੇ ਹਾਂ, ਤਾਂ ਮਧੁਬਾਲਾ ਦਾ ਨਾਂ ਆਉਣਾ ਲਾਜ਼ਮੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ 1952 ਦੀ ਇੱਕ ਪ੍ਰਸਿੱਧ ਸਰਵੇਖਣ ਵਿੱਚ ਮਧੁਬਾਲਾ ਚੌਥੇ ਨੰਬਰ ਤੇ ਰਹੀ ਸੀ? 1952 ਵਿੱਚ ਫਿਲਮਫੇਅਰ ਨੇ ਇੱਕ ਸਰਵੇਖਣ ਕੀਤਾ, ਜਿਸ ਵਿੱਚ ਪੁੱਛਿਆ ਗਿਆ ਸੀ, ਭਾਰਤੀ ਸਿਨੇਮਾ ਦੀ ਸਭ ਤੋਂ ਸੋਹਣੀ ਅਭਿਨੇਤਰੀ ਕੌਣ ਹੈ? ਮਧੁਬਾਲਾ, ਜਿਸ ਨੂੰ ਗੋਡੈਸ ਆਫ ਬਿਊਟੀ ਕਿਹਾ ਜਾਂਦਾ ਸੀ, ਉਸ ਲਿਸਟ ਵਿੱਚ ਚੌਥੇ ਸਥਾਨ ਤੇ ਸੀ। ਹੁਣ ਸੋਚੋ, ਉਹ ਅਭਿਨੇਤਰੀ ਜਿਸ ਨੂੰ ਹਾਲੀਵੁੱਡ ਦੇ ਫਰੈਂਕ ਕੈਪਰਾ ਨੇ ਹਾਲੀਵੁੱਡ ਲੇਡੀ ਕਿਹਾ ਸੀ, ਜਿਸ ਦੀ ਸੋਹਣੀਅਤਾ ਇੰਨੀ ਬੇਮਿਸਾਲ ਸੀ ਕਿ ਕੈਮਰਾ ਵੀ ਉਸ ਦੀ ਖੂਬਸੂਰਤੀ ਪੂਰੀ ਤਰ੍ਹਾਂ ਕੈਪਚਰ ਨਹੀਂ ਕਰ ਸਕਦਾ ਸੀ, ਉਹ ਚੌਥੇ ਨੰਬਰ ਤੇ ਕਿਉਂ ਸੀ? ਪਰ ਅਸੀਂ ਇਸ ਦਾ ਜਵਾਬ ਦੇਣ ਤੋਂ ਪਹਿਲਾਂ ਆਓ ਪਹਿਲਾਂ ਉਹ ਤਿੰਨ ਅਭਿਨੇਤਰੀਆਂ ਬਾਰੇ ਜਾਣੀਏ, ਜਿਨ੍ਹਾਂ ਨੇ 1952 ਦੀ ਇਸ ਸਰਵੇਖਣ ਵਿੱਚ ਪਹਿਲਾ, ਦੂਜਾ ਤੇ ਤੀਜਾ ਸਥਾਨ ਹਾਸਲ ਕੀਤਾ। ਨਲਿਨੀ ਜੈਵੰਤ। ਅੱਜ ਸ਼ਾਇਦ ਨਲਿਨੀ ਜੈਵੰਤ ਦਾ ਨਾਂ ਘੱਟ ਸੁਣਨ ਨੂੰ ਮਿਲੇ, ਪਰ 1950 ਦੇ ਦਹਾਕੇ ਵਿੱਚ ਉਹ ਨਾ ਸਿਰਫ ਬਿਹਤਰੀਨ ਅਦਾਕਾਰੀ ਬਲਕਿ ਲਾਜਵਾਬ ਖੂਬਸੂਰਤੀ ਕਰਕੇ ਵੀ ਮਸ਼ਹੂਰ ਸੀ। ਉਹਨਾਂ ਨੂੰ ਫਿਲਮਿਸਤਾਨ ਕਵੀਨ ਕਿਹਾ ਜਾਂਦਾ ਸੀ। ਉਹਨਾਂ ਦੀਆਂ ਅੱਖਾਂ ਤੇ ਮੁਸਕਾਨ ਇੰਨੀ ਖੂਬਸੂਰਤ ਸੀ ਕਿ ਲੋਕ ਉਹਨਾਂ ਨੂੰ ਗ੍ਰੇਸ ਆਫ Indian Cinema ਕਹਿੰਦੇ ਸਨ। ਉਹਨਾਂ ਨੇ ਅਨਹੋਣੀ ਅਤੇ ਬੜੀ ਬੰਨ ਵਰਗੀਆਂ ਫਿਲਮਾਂ ਕੀਤੀਆਂ। ਉਹਨਾਂ ਦੀ ਸਕਰੀਨ ਤੇ ਮੌਜੂਦਗੀ ਇੰਨੀ ਸ਼ਾਨਦਾਰ ਸੀ ਕਿ ਹਰੇਕ ਸ਼ਾਟ ਵਿੱਚ ਦਰਸ਼ਕ ਮੰਤਰ ਮੁਗਧ ਹੋ ਜਾਂਦੇ। ਨਰਗਿਸ। ਨਰਗਿਸ ਨਾ ਸਿਰਫ ਸੋਹਣੀ ਸੀ, ਉਸ ਦੇ ਵਿੱਚ ਇੱਕ ਖਾਸ ਆਕਰਸ਼ਣ ਵੀ ਸੀ। ਮਦਰ ਇੰਡੀਆ ਵਰਗੀਆਂ ਕਲਾਸਿਕ ਫਿਲਮਾਂ ਵਿੱਚ ਕੰਮ ਕਰ ਚੁੱਕੀ ਨਰਗਿਸ ਸਿਰਫ ਗਲੈਮਰ ਤੇ ਨਿਰਭਰ ਨਹੀਂ ਸੀ, ਬਲਕਿ ਉਸ ਦੀ ਸਾਦਗੀ ਅਤੇ ਡੂੰਘਾਈ ਨੇ ਉਸ ਨੂੰ ਹੋਰ ਵਧੀਆ ਬਣਾ ਦਿੱਤਾ। ਉਸ ਦੀ ਮੁਸਕਾਨ ਇੰਨੀ ਖੂਬਸੂਰਤ ਸੀ ਕਿ ਉਹ ਸਿੱਧੀ ਲੋਕਾਂ ਦੇ ਦਿਲਾਂ ਵਿੱਚ ਵਸ ਜਾਂਦੀ। ਬੀਨਾ ਰਾਏ। ਬੀਨਾ ਰਾਏ ਦੀ ਸੋਹਣੀਅਤਾ ਮਰਿਆਦਾ ਅਤੇ ਪੁਰਾਣੀ ਭਾਰਤੀ ਨਾਰੀ ਦੀ ਤਸਵੀਰ ਪੇਸ਼ ਕਰਦੀ ਸੀ। ਉਹਨਾਂ ਨੇ ਅਨਾਰਕਲੀ ਅਤੇ ਕਾਗਟ ਵਰਗੀਆਂ ਬਲਾਕਬਸਟਰ ਫਿਲਮਾਂ ਕੀਤੀਆਂ। ਉਸ ਦੀ ਨਰਮ ਆਵਾਜ਼ ਅਤੇ ਅਦਾਕਾਰੀ ਨੇ ਦਰਸ਼ਕਾਂ ਨੂੰ ਮੋਹ ਲਿਆ। ਖਾਸ ਗੱਲ ਇਹ ਸੀ ਕਿ ਉਸ ਦੀ ਖੂਬਸੂਰਤੀ ਬਿਨਾਂ ਕਿਸੇ ਭਾਰੀ ਗਹਿਣਿਆਂ ਜਾਂ ਮੇਕਅਪ ਦੇ ਵੀ ਚਰਚਾ ਵਿੱਚ ਰਹਿੰਦੀ। ਅਤੇ ਹੁਣ ਆਉਂਦੇ ਹਾਂ ਮਧੁਬਾਲਾ ਵੱਲ, ਜੋ ਇਸ ਲਿਸਟ ਵਿੱਚ ਵੇ ਸਥਾਨ ਤੇ ਸੀ। ਮਧੁਬਾਲਾ ਦੀ ਖੂਬਸੂਰਤੀ ਸਿਰਫ ਭਾਰਤ ਵਿੱਚ ਹੀ ਨਹੀਂ, ਪੂਰੀ ਦੁਨੀਆ ਵਿੱਚ ਮਸ਼ਹੂਰ ਸੀ। ਲੋਕ ਕਹਿੰਦੇ ਸਨ ਕਿ ਉਹ ਇੰਨੀ ਗੋਰੀ ਸੀ ਕਿ ਜਦ ਉਹ ਪਾਣੀ ਪੀਂਦੀ ਤਾਂ ਉਹ ਗਲੇ ਵਿੱਚ ਲੰਘਦਾ ਸਾਫ਼ ਦਿਖਦਾ। ਪਰ 1952 ਤੱਕ ਉਹ ਅਜੇ ਵੀ ਆਪਣੇ ਆਪ ਨੂੰ ਇੰਡਸਟਰੀ ਵਿੱਚ ਸਥਾਪਿਤ ਕਰ ਰਹੀ ਸੀ ਤੇ ਹੋ ਸਕਦਾ ਹੈ ਕਿ ਉਸ ਵੇਲੇ ਉਹ ਨਲਿਨੀ, ਨਰਗਿਸ ਜਾਂ ਬੀਨਾ ਰਾਏ ਵਰਗੀ ਲੋਕਪ੍ਰਿਯ ਨਾ ਹੋਈ ਹੋਵੇ।
ਪਰ ਸਮੇਂ ਦੇ ਨਾਲ ਮਧੁਬਾਲਾ ਨੂੰ ਉਹ ਮਾਣ ਮਿਲਿਆ ਜੋ ਸ਼ਾਇਦ 1952 ਵਿੱਚ ਲੋਕ ਪੂਰੀ ਤਰ੍ਹਾਂ ਸਮਝ ਨਹੀਂ ਸਕੇ। 1993 ਵਿੱਚ ਜਦੋਂ ਇੱਕ ਹੋਰ ਸਰਵੇਖਣ ਹੋਇਆ, ਤਾਂ ਮਧੁਬਾਲਾ ਨੇ ਪਹਿਲਾ ਸਥਾਨ ਹਾਸਲ ਕੀਤਾ। ਇਹ ਸੀ 1952 ਦੀ ਉਸ ਸਰਵੇਖਣ ਦੀ ਗੱਲ ਤੇ ਉਹ ਤਿੰਨ ਸੋਹਣੀਆਂ ਅਭਿਨੇਤਰੀਆਂ ਜਿਨ੍ਹਾਂ ਨੇ ਉਸ ਸਮੇਂ ਮਧੁਬਾਲਾ ਨੂੰ ਵੀ ਪਿੱਛੇ ਛੱਡ ਦਿੱਤਾ। ਪਰ ਸਮੇਂ ਨੇ ਮਧੁਬਾਲਾ ਨੂੰ ਉਸ ਦੀ ਅਸਲ ਥਾਂ ਦਿਵਾਈ। ਜੇਕਰ ਤੁਸੀਂ ਇਹ ਵੀਡੀਓ ਪਸੰਦ ਕਰਦੇ ਹੋ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਮਧੁਬਾਲਾ ਬਾਰੇ ਸਭ ਤੋਂ ਵਧੀਆ ਕੀ ਲੱਗਦਾ। ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਤਦ ਤੱਕ ਰਾਮ ਰਾਮ।